ਗਾਂ ਦਾ ਲੇਵਾ ਆਏਂ ਆ ਮਿੱਤਰੋ, ਜਿਵੇਂ ਬਾਈ ਨੇ ਏਖੜ ਲਾਇਆ ਹੁੰਦਾ, ਪਰ ਕਹਿੰਦਾ 10 ਦਿਨ
ਹਜੇ। 10 ਦਿਨ ਪਏ ਰਮਨ।
ਜਾਂਦੀ ਹੈ। ਪਹਿਲੇ ਸੂਏ 24 ਕਿਲੋ ਸੈਕਸਡ ਸੀਮਨ ਤੋਂ ਹੁਣ ਗੱਭਣ ਆ ਮਿੱਤਰੋ।
ਲੈਣ ਦੇਣੀ 62,000 ਬਾਈ।
ਠੀਕ ਆ, ਲੈ ਵੀ।
ਜੇ ਕੋਈ ਗਾਹਾਂ ਨੂੰ ਆਪਣੇ ਨੇੜੇ ਪਿੰਡਾਂ ਆ, ਦੂਰ ਦਾ ਜਾਂਦਾ, 80,000 ਦੇ ਆਪਾਂ ਮੋੜ ਵੀ ਲਵਾਂਗੇ। ਮਗਰ ਜੇ ਹੁਣ ਇੱਕ ਮਿੰਟ, ਜੇ ਕੋਈ ਜਾਂਦਾ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ, ਤੇਰੇ ਤੂੰ ਗਵਾਹ ਵੀਡੀਓ ਤੇ, ਠੀਕ ਹੈ ਗੱਲ, 10,000 ਦੀ ਵੱਛੀ ਛੱਡ ਜੇ, ਗਾਂ ਦਾ ਸੌਦਾ ਕਰ ਲੈ।
ਹੈਗਾ ਨਾ ਵੀ ਜਿਹੜੀ ਹੈਗੀ ਆ ਵੀ ਲੇਵੇ ਦੀ ਬਣਤਰ ਬਹੁਤ ਜ਼ਿਆਦਾ ਚੰਗੀ ਆ ਗਈ ਹਨਾ। ਇਹਦਾ ਰੇਟ ਕਿੰਨਾ ਕਰਤਾ ਕਾਲੇ?
ਲੈਣ ਦੇਣ ਹਾਂ ਜਾਂ ਨਾ 75,000 ਲਈ ਚੱਲ, ਕੋਈ ਸੂਈ ਗੱਭਣ ਦਾ ਨਹੀਂ ਵੀ ਅਗਲਾ ਕਹਿੰਦਾ ਲੱਤਾਂ ਨਾ ਮਾਰਦੀ ਕੋਈ, ਕਿ ਮਰਜੀ ਦੋ ਪਾਸੇ ਬਈ, ਤਿੰਨ ਪਾਸੇ ਬਈ ਚੋਣ। ਕੁੱਲ 75, 85, 80 ਕੁਛ ਹੀ ਕਰਾ ਲਓ, 75,000 ਦੀ ਇਹ ਦੇਣੀ ਹੈ।
ਤੇ ਇਹਦਾ ਰੇਟ ਕੀ ਕਰਤਾ ਫਿਰ?
ਰੇਟ ਬਾਈ ਰਮਨ ਇਹਦਾ ਵੀ 75,000 ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕਾਲੇ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਸ਼ੇਖਪੁਰਾ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਸੱਤ ਗਾਵਾਂ ਦਿਖਾ ਦਾਂਗੇ। ਗਾਵਾਂ ਤੇ ਇੱਕ ਵਾਰੀ ਤੁਸੀਂ ਨਾ ਕੱਲੀ ਕੱਲੀ ਤੇ ਨਿਗਾਹ ਮਾਰ ਲਓ ਮਿੱਤਰੋ। ਇਸ ਨਾ ਗਾਵਾਂ ਦੇ ਵਿੱਚੋਂ ਜੇ ਗੱਲ ਕਰ ਲਈਏ, ਇੱਕ ਗਾਂ ਨਾ ਸੈਕਸਡ ਸੀਮਨ ਤੋਂ ਗੱਭਣ ਆ ਮਿੱਤਰੋ, ਉਹਦੀ ਵੀ ਆਪਾਂ ਨਾ ਤੁਹਾਨੂੰ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਬਾਈ ਕਹਿੰਦਾ ਆਪਣੀ ਉਹਦੀ ਗਾਰੰਟੀ ਹੋਊਗੀ ਵੀ ਇਹ ਸੈਕਸਡ ਸੀਮਨ ਤੋਂ ਹੀ ਗੱਭਣ ਆ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਕੱਲੀ ਕੱਲੀ ਗਾਂ ਦੀ ਜਾਣਕਾਰੀ ਲੈ ਕੇ ਦੇਈਏ। ਜੇ ਤੁਹਾਨੂੰ ਨਾ ਗਾਵਾਂ ਸੋਹਣੀਆਂ ਲੱਗੀਆਂ, ਬਾਈ ਕਾਲੇ ਦੇ ਜਿਹੜਾ ਰੇਟ ਕਰੂ ਨਾ, ਤੇ ਉਹ ਤੁਸੀਂ ਦੱਸ ਜ਼ਰੂਰ ਦਿਓ ਵੀ ਭਾਈ ਹਾਂ, ਆਹ ਗਾਵਾਂ ਦੇ ਜਿਹੜੇ ਬਾਈ ਨੇ ਰੇਟ ਕੀਤੇ ਆ ਉਹ ਸਹੀ ਕੀਤੇ ਆ ਕਿ ਗਲਤ ਕੀਤੇ ਆ। ਆਓ ਕਰਾਈਏ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ ਰਮਨ ਵੀਰੇ, ਸਤਿ ਸ੍ਰੀ ਅਕਾਲ।
ਤੇ ਹੋਰ ਬਾਈ ਕਾਲੇ ਕਿਵੇਂ ਆ?
ਠੀਕ ਹੈ, ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ?
ਜਮਾ ਚੜ੍ਹਦੀ ਕਲਾ ਵੀਰੇ।
ਅੱਛਾ ਬਾਈ ਕਾਲੇ, ਜੇ ਹੁਣ ਆਪਣੇ ਜਿਹੜਾ ਪਿੰਡ ਆ ਗਿਆ ਹਨਾ?
ਹਾਂ ਵੀਰੇ।
ਇਹ ਆਪਣਾ ਕਿਹੜੇ ਰੋਡ ਤੇ ਰਹਿ ਗਿਆ ਪਿੰਡ?
ਇਹ ਮੌੜ ਤੇ ਤਲਵੰਡੀ ਰੋਡ ਤੇ ਰਹਿ ਗਿਆ ਵੀਰੇ। ਮੌੜਾਂ ਤੋਂ ਹੈਗਾ ਆਪਣਾ 10 ਕਿਲੋਮੀਟਰ, ਤਲਵੰਡੀ ਤੋਂ 6-7 ਕਿਲੋਮੀਟਰ ਹੈ।
ਠੀਕ ਆ ਬਾਈ ਕਾਲੇ।
ਹਾਂਜੀ।
ਅੱਛਾ ਬਾਈ ਕਾਲੇ, ਕੰਮ ਤਾਂ ਜਿਹੜਾ ਹੈਗਾ ਆਪਣਾ ਵਾਹਵਾ ਪੁਰਾਣਾ ਆ ਗਿਆ ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਜਿਵੇਂ ਅੱਜ ਆਪਣੇ ਕੋਲ ਹੈਗੀਆਂ ਸੱਤ ਗਾਵਾਂ।
ਹਾਂਜੀ।
ਤੇ ਕਿਹੜੇ ਪਾਸੋਂ ਫਿਰ ਸਟਾਰਟ ਕਰੀਏ?
ਕੋਈ ਨਾ ਵੀਰੇ ਰਮਨ, ਇਧਰੋਂ ਗੱਭਣ ਕੰਨਿਓਂ ਕਰ ਲਓ।
ਠੀਕ ਹੈ।
ਹਾਂ।
ਤੇ ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹ ਆ ਗਈ, ਕੱਦ ਕਾਠ ਬਹੁਤ ਆ ਗਿਆ ਜਿਵੇਂ ਗਾਂ ਦਾ।
ਹਾਂਜੀ।
ਹਨਾ, ਕਾਲੇ ਰੰਗ ਚ ਆ ਗਈ।
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਬੈੜ?
ਇਹ ਦੂਜਾ ਸੂਆ ਸੂੰਦੀ ਹੈ ਰਮਨ।
ਦੂਜਾ ਸੂਆ।
ਦੂਜਾ।
ਠੀਕ ਹੈ।
ਤੇ ਪਹਿਲਣ ਇਹਨੇ 20 ਕਿਲੋ ਦੁੱਧ ਦਿੱਤਾ ਹੋਇਆ।
ਓਕੇ।
ਗਾਰੰਟੀ ਵਾਲਾ।
ਠੀਕ ਹੈ।
ਤੇ ਹੁਣ ਆਪਾਂ ਬਾਹਲਾ ਵੀ ਨਹੀਂ ਕਹਿੰਦੇ, 20 ਕਿਲੋ ਦੀ ਹੁਣ ਆਪਾਂ ਗਾਰੰਟੀ ਵੀ ਦੇ ਦਾਂਗੇ।
ਠੀਕ ਹੈ। ਤੇ ਦਿਨ ਕਿੰਨੇ ਲੈ ਜੂ ਬਈ?
ਦਿਨ ਇਹਦੇ ਰਹਿੰਦੇ ਆ ਵੀਰੇ 5-4 ਦਿਨ ਹੁਣ।
5-4 ਦਿਨ।
5-4 ਦਿਨ ਰਹਿੰਦੇ ਆ।
ਖੋਲ੍ਹੀਂ ਕਰਾਂ। ਇਹ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਗਾਂ ਦਾ ਕੱਦ ਕਾਠ ਬਹੁਤ ਆ, ਪਰ ਕਾਲਾ ਨਾ ਜਦੋਂ ਕੋਲੇ ਖੜ ਜਾਂਦਾ ਹੈ, ਤੇ ਕਾਲੇ ਦਾ ਕੱਦ ਕਾਠ ਉਦੋਂ ਵੀ ਜ਼ਿਆਦਾ ਹੈਗਾ, ਕਿਉਂ ਪਸ਼ੂ ਛੋਟਾ ਹੀ ਲੱਗਦਾ।
ਵੱਡੀ ਹੈ ਵੀਰੇ, ਲੰਬਾਈ ਉਚਾਈ ਗਾਂ ਦੀ ਕਿਸੇ ਪਾਸੋਂ ਹੈ ਨਹੀਂ ਵੀ ਘੱਟ।
ਹਾਂ।
ਤੋਰ ਦੇ।
ਇਹ ਆ ਦੇਖਿਓ, ਲੈ ਵੀ ਆਹ ਕਾਲੀ ਗਾਂ ਦੀ ਯਾਰ ਲੇਵੇ ਦੀ ਫਿਟਿੰਗ ਹੀ ਬੜੀ ਸੋਹਣੀ।
ਵੀਰੇ ਜਮਾ ਫਿਟਿੰਗ ਵਾਲਾ ਆਰਡਰ ਹੈ, ਨਹੀਂ ਵੀ ਵੱਡਾ ਛੋਟਾ ਹੈ।
ਆ ਦੇਖੋ ਲੈ, ਕੱਲਾ ਕੱਲਾ ਥਣ ਲੱਗਾ ਲੇਵੇ ਨੂੰ ਜਿਹੜਾ ਲੱਗਿਆ। ਬਾਕੀ ਮੂੰਹ ਦਿਖਾ ਦੇ ਇੱਕ ਵਾਰੀ ਹੋਰ, ਲੈ ਚੱਲ ਲੰਮੀ। ਲੈ ਵੀ ਇਹਦਾ ਕਾਲੇ ਜਿਹੜਾ ਹੈਗਾ ਨਾ ਵੀ ਜਿਹੜੀ ਹੈਗੀ ਆ ਵੀ ਲੇਵੇ ਦੀ ਬਣਤਰ ਬਹੁਤ ਜ਼ਿਆਦਾ ਚੰਗੀ ਆ ਗਈ ਹਨਾ। ਇਹਦਾ ਰੇਟ ਕਿੰਨਾ ਕਰਤਾ ਕਾਲੇ ਫਿਰ?
ਵੀਰੇ ਬਣਤਰ ਵਧੀਆ, ਫਿਟਿੰਗ ਵਾਲਾ ਲੇਵਾ, ਨਾ ਇਹਨੂੰ ਮਟੈਟਸ ਆਵੇ, ਨਾਲੇ ਫੈਂਟ ਵਾਲੀ ਗਾਂ। ਕੋਈ ਐ ਨਹੀਂ ਫੈਂਟ, ਠੰਡੀ ਸੀ ਲੈ ਕੇ ਮਰਜੀ ਹੱਥ ਲਈ ਚੱਲ, ਕੋਈ ਸੂਈ ਗੱਭਣ ਦਾ ਨਹੀਂ ਵੀ ਅਗਲਾ ਕਹਿੰਦਾ ਲੱਤਾਂ ਨਾ ਮਾਰਦੀ ਕੋਈ, ਕਿ ਮਰਜੀ ਦੋ ਪਾਸੇ ਬਈ, ਤਿੰਨ ਪਾਸੇ ਬਈ ਚੋਣ ਦੇ।
ਠੀਕ ਹੈ।
ਰੇਟ ਵੀਰੇ ਦੇ ਰਮਨ ਲੈਣ ਦੇਣ ਹੀ ਕਰਾਂਗੇ।
ਹਾਂ।
ਮੁੱਲ ਤਾਂ ਇਹਦਾ ਹੈਗਾ 85,000।
ਅੱਛਾ।
ਪਰ ਲੈਣ ਦੇਣ ਹਾਂ ਜਾਂ ਨਾ 75,000 ਦੀ ਹੈ।
ਆਏ ਹਾਏ ਹਾਏ।
ਕੋਈ ਐ ਨਾ ਕਹਦੇ ਬਈ ਤੂੰ 75 ਮੁੱਲ ਕਰਿਆ, ਬਲੀ ਕਹਿ ਦਿੰਦੇ ਨਾ, ਉਹ ਮੁੱਲ ਤਾਂ ਦੇ ਨਹੀਂ 85।
ਹਾਂ।
ਮੈਨੂੰ ਫੋਨ ਆਉਂਦੇ ਆ ਬਈ ਤੂੰ 75 ਦਾ ਮੰਗਿਆ ਹੀ ਹੈ, ਪਰ ਛੋੜ ਹੀ ਹੋਏ ਚੋਂ।
ਹਾਂ। ਠੀਕ ਹੈ। ਆ ਯਾਰ, ਆ ਤਾਂ ਨਜ਼ਾਰਾ ਹੀ ਲਿਆ ਤਾ ਕਾਲਿਆ ਹੋਵੇ। ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹ ਗਾਂ ਆ ਗਈ ਦੂਜੇ ਨੰਬਰ ਤੇ, ਇਸ ਗਾਂ ਦਾ ਸੂਆ?
ਨਹੀਂ, ਘੱਟ ਦੇਣੀ ਨਹੀਂ ਬਈਗਾ। ਹਾਂਜੀ, ਇਸ ਗਾਂ ਦਾ ਸੂਆ ਵੀਰੇ ਤੀਜੇ ਸੂਗੀ।
ਤੀਜੇ।
ਇਹਦੇ ਵੇਰਕਾ ਦਾ ਟੀਕਾ ਲੱਗਿਆ, ਨਾਰਮਲ ਨਾਰਮਲ ਹੀ ਲੱਗਿਆ।
ਵੇਰਕਾ ਦਾ ਨਾਰਮਲ। ਠੀਕ ਹੈ।
ਤੇ ਦੁੱਧ ਦਿੱਤਾ ਇਹਨੇ 22-23 ਕਿਲੋ, 23 ਕਿਲੋ।
ਅੱਛਾ,
ਇਹਦੇ ਪਏ ਇਹ 10 ਦਿਨ, ਅੱਜ ਹੋ ਗਈ 28 ਤਰੀਕ, ਇਹਦੇ 8 ਤੇ 9 ਤਰੀਕ ਨੂੰ ਇੱਥੇ ਦਿਨ ਪੂਰੇ ਐ।
10 ਦਿਨ ਬਾਕੀ। ਅੱਛਾ,
ਬਣਦੀ ਬਥੇਰਾ ਪਿਆ, ਥਣ ਖੋਲਦੇ ਕੱਲਾ ਕੱਲਾ। ਆਪਾਂ ਪਿਛਲੇ ਸਾਲ ਦੀ ਵੀਡੀਓ ਦੇਖ ਕੇ ਲਈ ਹੈਗਾ, ਪਿਛਲੇ ਸਾਲ ਦੀ ਵੀਡੀਓ ਦੇਖੀ ਆ ਮੈਂ, ਕੱਲਾ ਕੱਲਾ ਥਣ ਬਹੁਤ ਬਣੀ ਹੈਗਾ।
ਕੀ ਰੇਟ ਰਹੂ ਕਾਲੇ ਦਾ? ਅੱਛਾ,
ਇਹਦਾ ਲੈਣ ਦੇਣ ਨਹੀਂ ਕਰਾਉਣਾ ਵੀਰੇ, ਇਹਦਾ ਹੀ ਮੁੱਲ 75 85 80 ਕੁਛ ਹੀ ਕਰਾ ਲਓ, 75,000 ਦੀ ਇਹ ਦੇਣੀ ਹੈ।
ਹਾਂ, 75 ਦੀ ਏ।
ਨਾ ਦੇ ਪੂਰੇ ਨਾ ਪੂਰੇ ਐ ਪਏ ਆ, ਦੇਖੀ ਕਿਵੇਂ ਇਹਦਾ ਰੋਕੀ ਇੱਕ ਮਿੰਟ, ਰੋਕੀ ਰੋਕੀ ਜਮਾ ਇੱਥੋਂ ਦੇਖ ਨਾ ਪੂਛ ਤੇ ਕੱਲੇ ਵਾਸੀ ਇੱਥੇ ਤੱਕ ਮੈਂ ਦੇਖੀ ਹੋਈ ਪਿਛਲੇ ਸਾਲ ਦੀ ਵੀਡੀਓ, ਐ ਕੱਲਾ ਕੱਲਾ ਥਣ ਕਰੂ, ਠੰਡੀ ਸੀ ਲੈ।
ਠੀਕ ਆ, ਠੀਕ ਹੈ। ਲੈ ਵੀ ਮਿੱਤਰੋ, ਜਿਹੜੀ ਆ ਆ ਗਈ ਨਾ ਬਹਿੜ, ਆ ਵੀ ਬਾਈ ਕਾਲਾ ਕਹਿੰਦਾ ਵੀ ਆਪਾਂ 75,000 ਰੁਪਏ ਦੀ।
ਵੇਰਕਾ ਵਾਲਾ ਸੀਵਨ ਲੱਗਿਆ ਇਹਦੇ, ਲੱਗਿਆ ਨਾਰਮਲ ਹੈ। ਐਵੇਂ ਤੁਹਾਨੂੰ ਇਹ ਕਹਿੰਦੇ ਵੀ ਦੇਊਗਾ ਵੀ ਸੈਕਸਰ ਲੱਗਿਆ, ਆਪਾਂ ਗੱਪ ਨਹੀਂ ਮਾਰਨਾ।
ਠੀਕ ਆ ਗੱਲ। ਅੱਛਾ ਕਾਲੇ, ਜਿਵੇਂ ਤੇਰੀ ਆਹ ਕਾਲੀ ਵੱਛੀ ਆ ਗਈ ਜਿਵੇਂ, ਇਸ ਕਾਲੀ ਵੱਛੀ ਦਾ ਸੂਆ ਬਾਈ
ਹਾਂ ਬਾਈ, ਇਹਦਾ ਦੂਜੇ ਸੂਏ ਸੂਗੀ ਰਮਣਾ।
ਕਿੰਨੇ ਦਿਨ ਬਾਕੀ ਇਹਦੇ?
ਇਹਦੇ 5 ਤਰੀਕ ਨੂੰ ਦਿਨ ਪੂਰੇ ਐ, 7 ਕੁ ਦਿਨ ਬਾਕੀ ਐ।
ਅੱਛਾ, 7 ਕੁ ਦਿਨ।
ਹਾਂ, ਇਹਨੇ ਵੀ ਪਹਿਲਾਂ ਨਹੀਂ 15 ਕਿਲੋ ਉੱਤੇ, 15 ਕਿਲੋ ਸੀਲ ਗਰੀਬ ਕਿਵੇਂ ਮਰਜੀ ਚੋਈ ਚੱਲੇ, ਉਹ ਨਹੀਂ ਵੀ ਲੱਤ ਮਾਰਨ ਵਾਲੀ ਐ।
ਕਿੰਨੇ ਕੁ ਦੁੱਧ ਵਾਲੀ ਵੱਛੀ ਆ ਗਈ ਤੇਰੀ? 15 ਕਿਲੋ। ਠੀਕ ਹੈ,
ਦੁੱਧ ਐਤਕੀ 16-17 ਕਿਲੋ ਦੇਊਗੀ ਮੌਜ ਨਾਲ।
ਬਸ ਠੀਕ।
ਹਾਂ, ਬਾਬਾ ਨਹੀਂ ਕਹਿੰਦੇ ਆਪਾਂ 20 22 25 ਕਹਿ ਦਈਏ ਬਈ, ਨੇੜੇ ਫੜ ਕੇ ਤੁਰੀ ਵੀ ਆ ਕਹਿ ਦਈਏ ਅੱਜ ਹੀ ਆਈ ਐ।
ਹਾਂ, ਅੱਛਾ,
ਹਾਂ, ਥੋੜਾ ਇੱਕ ਮਿੰਟ, ਇੱਕ ਮਿੰਟ, ਚੱਲ ਮੈਂ ਨੇੜੇ ਫੜ ਲਈ
ਕੋਈ ਗੱਲ ਨਹੀਂ। ਆ ਦੇਖੋ ਆਰਡਰ ਦੀ ਜਿਹੜੀ ਹੈਗੀ ਬਣਾਵਟ। ਇਹਦਾ ਰੇਟ ਕੀ ਰਹੂ ਕਾਲੇ ਫਿਰ?
ਬਸ। ਇਹਦਾ ਰੇਟ ਵੀਰੇ ਮੈਨੂੰ ਫੜਾ ਦੇ ਪੁੱਤ, ਸਾਡੇ ਅੱਜ ਹੀ ਆਈ ਹੈ, ਥੋੜਾ ਨੇ ਕਾਲ ਕਰਦੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਕਾਲੇ, ਇਹ ਚੈੱਕ ਕਰਾ। ਆ ਦੇਖ ਲਓ ਵੱਛੀ ਜਿਹੜੀ ਹੈਗੀ ਹੈ ਨਾ,
ਹਾਂ, ਥੋੜੀ ਅੱਜ ਹੀ ਹੈ ਨਾ, ਥੋੜੀ ਤਾਂ ਕਰਕੇ ਕਰਦੀ, ਓਪਰਾ ਕਰਤੀ ਹੈ ਨਾ।
ਇਹ ਆਪਾਂ ਲੇਵਾ ਦਿਖਾ ਦਈਏ ਇਹਦਾ। ਆ ਦੇਖੋ, ਠੀਕ ਆ ਗੱਲ। ਕੀ ਰੇਟ ਕਰਤਾ ਕਾਲੇ ਫਿਰ?
ਇਹਦਾ ਵੀ ਲੈਣ ਦੇਣੀ ਆ ਬਈ, ਕੋਈ ਰੇਟ ਨਹੀਂ ਕਰਨਾ, 65,000 ਦੀ ਵੱਛੀ ਦੇਵਾਂਗੇ, ਉਹ ਵੀ ਕੱਚੀ ਕੱਚੀ ਵੱਛੀ ਬਣਦੀ ਬਹੁਤ ਹੈ, ਬਹੁਤ ਜ਼ਿਆਦਾ ਬਣਦੀ ਹੈ
ਠੀਕ ਆ, ਕੱਚੀ ਕੱਚੀ। ਠੀਕ ਆ। ਦਿਨ ਤਾਂ ਯਾਰ ਜਿਵੇਂ ਆਪਾਂ ਗੱਲ ਕਰੀਏ ਵੀ 5 ਤਰੀਕ ਨੂੰ ਪੂਰੇ ਹੋਣੇ, 10 ਵੀ ਲਿਆ ਸਕਦੀ ਕਿ ਨਹੀਂ?
ਬਾਈ। ਉਹ ਕਹਿ ਸਕਦੇ ਪਰ ਕਾਪੀ ਦੇ ਹਿਸਾਬ ਨਾਲ 5 ਤਰੀਕ ਨੂੰ ਦਿਨ ਪੂਰੇ ਹੈ, 5 ਦਿਨ ਉੱਤੋਂ ਦੀ ਲੈ ਜੇ, 10 ਦਿਨ ਉੱਤੋਂ ਲੈ ਜੇ, ਪੂਰਾ ਸੂਬੇ ਆਪਾਂ ਕਹਿ ਨਹੀਂ ਸਕਦੇ।
ਹਾਂ, ਠੀਕ ਹੈ, ਠੀਕ ਆ ਗੱਲ।
ਜੀ 65,000 ਦੀ ਤਾਂ ਲੈਵਾ ਇਹ ਮਰਜ਼ੀ ਕਰ।
65,000 ਦੀ। ਠੀਕ। ਅੱਛਾ, ਜਿਵੇਂ ਕਾਲੇ ਤੇਰੇ ਕੋਲ ਆ ਆ ਗਈ ਇੱਕ, ਇਹ ਮੈਨੂੰ ਐਂ ਦੱਸ ਸੂਈ ਹੋਈ ਹੈ?
ਹਾਂ ਵੀਰੇ, ਨਹੀਂ ਗੱਭਣ ਹੈ ਵੀਰੇ।
ਅੱਛਾ
ਇਹਦੇ ਲੱਗਿਆ ਸੈਕਸਰ ਸੀਵਨ ਸਲੋ ਮੈਨ ਦਾ, ਨਾਲ ਰਿਕਾਰਡ ਵੀ ਦੇਵਾਂਗੇ ਆਪਾਂ ਸਲੋ ਮੈਨ ਤੋਂ।
ਅੱਛਾ, ਸਨੋਮੈਨ ਤੋਂ ਸੈਕਸਡ ਦੇ ਸੀਮਨ ਤੋਂ ਗੱਭਣਾ।
ਤੇ 24 ਕਿਲੋ ਬਈ ਇਹਨੇ ਦੁੱਧ ਦਿੱਤਾ ਹੋਇਆ ਬਾਈ।
ਠੀਕ। ਇਹ ਹੁਣ ਸੂਆ ਕਿੰਨਵਾਂ ਸੂੰਦੀ?
10 ਦਿਨ ਪਏ ਗਾਂ ਦੇ ਤੇ ਪਰ ਲੈਟ ਲੈਟ ਸੂੰਦੀ ਆ, ਪੂਰੇ 10 ਤੋਂ ਵੀ 12 ਪਏ ਹੋਣਗੇ।
ਅੱਛਾ, ਠੀਕ ਹੈ,
ਐ ਲੈਟ ਲੈਟ ਸੂੰਦੀ ਆ ਗਾਂ ਦੇ। ਹਜੇ ਮੈਨੂੰ ਲੱਗਦਾ ਜਿਵੇਂ ਹੁਣ ਇਹਦਾ ਹੁਣ ਲੇਵਾ ਇਹ ਤੋਂ ਵੀ ਦੁੱਗਣਾ ਕਰੂ, ਐ ਚੌੜਾ ਜਮਾਂ ਪੂਛ ਤੇ ਲੈ ਜਾਂਦੀ ਹੈ।
ਠੀਕ ਹੈ।
ਤੇ ਗਰੰਟੀ ਹੈ ਉਹ ਆਪਣੀ ਸੈਕਸਰ ਸੀਵਨ ਨਾਲ ਦਿੱਤਾ ਅਗਲੇ ਨੇ, ਸਲੋ ਮੈਨ ਦਾ ਲੱਗਿਆ ਰਿਕਾਰਡ ਪੂਰਾ ਗਾਂ ਦਾ।
ਲੈ ਵੀ ਮਿੱਤਰੋ, ਆਹ ਦੇਖ ਲਓ, 12 ਕਿਲੋ।
12 ਕਿਲੋ ਇੱਕ ਟਾਈਮ ਦਾ ਦੁੱਧ ਦਿੱਤਾ ਹੋਇਆ ਗਾਂ ਨੇ। ਹਾਂ
ਯਾਰ ਕਮਾਲ ਦੀ ਗੱਲ ਆ, ਲੇਵਾ ਤਾਂ ਐਂ ਲੱਗਦਾ ਓਏ ਜਿਵੇਂ ਕਾਲਿਆ ਤੂੰ ਇੱਕ ਡੰਗ ਦਾ ਦੁੱਧ ਛੱਡੀ ਬੈਠਾ ਹੁਣ।
ਨਹੀਂ ਬਈ ਐਵੇਂ ਪੂਰਾ ਤੇ ਦੂਜੇ ਸੂਈ ਸੂਗੀ ਰਮਨ, ਦੂਜੇ ਸੂਏ।
ਦੂਜੇ ਸੂਏ। ਕੀ ਰੇਟ ਕਰਤਾ ਇਹਦਾ?
ਰੇਟ ਦਾ ਇਰਾਦਾ ਤਾਂ ਲੱਖ ਤੋਂ ਬਾਹਰ ਸੀ ਬਾਈ ਰਮਨ।
ਹਾਂ।
ਪਰ ਇਹ ਵੀ ਦੇ ਦਾਂਗੇ 2 ਘੱਟ 90 ਦੀ।
2 ਘੱਟ 90 ਦੀ।
2 ਘੱਟ।
ਲੈ ਵੀ ਮਿੱਤਰੋ, ਆ ਦੇਖੋ ਗਾਂ ਦਾ ਲੇਵਾ ਆਏਂ ਆ ਮਿੱਤਰੋ, ਜਿਵੇਂ ਬਾਈ ਨੇ ਏਖੜ ਲਾਇਆ ਹੁੰਦਾ, ਪਰ ਕਹਿੰਦਾ 10 ਦਿਨ
ਹਜੇ 10 ਦਿਨ ਪਏ ਰਮਨ। ਮੈਂ ਮਾਲਕ ਤੋਂ ਪੁੱਛਿਆ ਸੀ, ਮੈਂ ਇੱਕ ਦਿਨ ਕਹਿੰਦਾ ਬਾਈ ਕਾਪੀ ਦੇ ਹਿਸਾਬ ਨਾਲ ਪੂਰੇ 10 ਦਿਨ ਪਏ ਐ। ਤੇ 24 ਕਿਲੋ ਫਿਰ ਐਂ ਕੱਢ ਦੂ ਬਾਈ ਯਾਰ ਪਹਿਲਾਂ।
ਸਹੀ ਗੱਲ ਆ।
ਸਹੀ 24 ਕਿਲੋ ਦਿੱਤਾ ਹੋਇਆ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆ ਜਾਂਦੀ ਹੈ ਪਹਿਲੇ ਸੂਏ 24 ਕਿਲੋ ਸੈਕਸਡ ਸੀਮਨ ਤੋਂ ਹੁਣ ਗੱਭਣ ਆ ਮਿੱਤਰੋ। ਤੇ ਯਾਰ ਜਿਹੜਾ ਅੱਡਰ ਦੀ ਸ਼ੇਪ ਹੈ ਨਾ, ਉਹ ਪੂਰੀ ਹੈਗੀ ਆ ਬਾ ਕਮਾਲ।
ਪੂਰਾ ਫਿਟਿੰਗ ਵਾਲਾ ਬਈ, ਕੋਈ ਵੱਡਾ ਨਹੀਂ ਕੁਛ, ਪੂਰਾ ਐਨ ਫਿਟਿੰਗ ਵਾਲਾ ਲੇਵਾ ਲਾਊਗੀ।
ਜਿਵੇਂ ਬਾਈ ਕਾਲੇ
ਪੂਛ ਨਾਲ ਨਹੀਂ, ਜਿਵੇਂ ਮੋਬਾਈਲ ਆਉਂਦੇ ਹੁੰਦੇ ਆ ਤੇਰੇ YouTube ਤੇ, ਪੂਛ ਨਾਲ ਤੇ ਉਹ ਗੱਲ ਆ, ਇੱਥੋਂ ਤੋਂ ਪੂਛ ਨਹੀਂ ਲੱਗੂ ਇਹਦਾ।
ਠੀਕ ਆ ਗੱਲ। ਅੱਛਾ, ਜਿਵੇਂ ਤੇਰੀ ਆਹ ਵਹਿੜ ਆ ਗਈ।
ਹਾਂ ਰਮਨ।
ਇਹ ਵਹਿੜ ਸੂਈ ਹੋਈ।
ਸੂਈ ਹੋਈ ਆ ਬਈ। ਇਹਦੇ ਮਗਰ ਉਹ ਵੱਛੀ ਆ।
ਠੀਕ ਹੈ।
ਹਾਂ, ਤੇ ਇਹਨੂੰ ਸੂਈ ਨੂੰ ਹੋ ਗਏ 3 ਦਿਨ।
3 ਦਿਨ।
ਪੂਰਾ ਤੀਜਾ ਦਿਨ ਅੱਜ ਸੂਈ ਨੂੰ।
ਕਿੰਨਾ ਕੁ?
ਹੁਣ ਇਸ ਟਾਈਮ ਬਈ 15 ਕਿਲੋ ਬੌਹਲੀ ਹੈ।
15 ਕਿਲੋ।
7.5 ਕਿਲੋ ਟਾਈਮ ਦੀ ਹੋਊ ਤਾਂ 8 ਹੀ, ਆਪਾਂ 15 16 ਹੀ ਹੋਊ, 15 ਹੀ ਕਹਾਂਗੇ।
ਠੀਕ ਹੈ। ਤੇ ਇਹ ਜਿਵੇਂ ਆ ਗਈ ਆਪਣੇ ਮਗਰ ਵੱਛੀ ਆ ਗਈ।
ਮਗਰ ਵੱਛੀ।
15 ਕਿਲੋ ਦੁੱਧ ਤੇ ਰੇਟ ਕੀ ਰਹੂ ਇਹਦਾ?
ਸੀਲ ਠੰਡੀ ਇੰਨੀ ਐ, ਇਹਨੂੰ ਵੀ ਕੇ ਤਿੰਨ ਪਾਸੇ ਬਹਿ ਕੇ ਚੋ ਲੇ ਬੰਦਾ, ਗਰੰਟੀ ਹੈ, ਜੇ ਲੱਤ ਵੀ ਲਾ ਕੇ ਨਿਆਣਾ ਪਾਉਣਾ ਪਾ ਲਓ, ਨਹੀਂ ਨਾ ਪਾਓ।
ਹਾਂ।
ਇਹਦਾ ਰੇਟ 72,000 ਰਮਨ।
ਠੀਕ ਆ। ਲੈ ਵੀ ਆਹ ਗਾਂ ਜਿਹੜੀ ਜਾਂਦੀ ਹੈ, ਇਹਦਾ ਰੇਟ 72,000 ਰੁਪਇਆ, ਮਗਰ ਵੱਛੀ, 15 ਕਿਲੋ ਦੁੱਧ ਤਿਆਰ ਮਿਲੂ ਤੁਹਾਨੂੰ। ਠੀਕ ਆ, ਇਹ ਆ ਦੇਖੋ।
ਠੰਡੀ ਸੀਲ ਇੰਨੀ ਐ, ਹੁਣ ਵੀ ਤੂੰ ਕਿਵੇਂ ਮਰਜ਼ੀ ਝਾਰਾ ਮਾਰ ਲੈ, ਕੋਈ ਇਹਨੇ ਲੱਤ ਨਹੀਂ ਹਿਲਾਉਣੀ, ਨਿਆਣਾ ਪਾਉਣਾ ਪਾ ਲੈ, ਨਹੀਂ ਬਹਿ ਜਾ।
ਲੈ, ਆਈਂ ਬਹਿ ਜਾ। ਲੈ ਕਰਮ ਵਾਲੀ ਨੂੰ ਖੜੀ ਕਰ ਕਰ। ਇਹਦਾ ਸੂਆ ਬਾਈ?
ਇਹ ਦੋ ਦੰਦ ਆ ਬਈ ਮੂੰਹੋਂ।
ਦੋ ਦੰਦ।
ਦੋ ਦੰਦ ਆ। ਇਹ ਆਈ ਹੈ ਨਾ ਜਮਾ ਗਰੀਬ ਘਰੋਂ ਕਿਸੇ।
ਠੀਕ ਹੈ।
ਤਾਂ ਗਾਂ ਰੰਗ ਕੱਢਣ ਲੱਗ ਗਈ, ਮਗਰ ਇਹ ਵੱਛੀ ਆ ਡੱਬੀ।
ਵੱਛੀ।
ਵੱਛੀ, ਹਾਂ।
ਅੱਛਾ, ਆਹ ਵੱਛੀ।
ਇਹ ਵੱਛੀ ਆ, ਦੋ ਦੰਦ ਆ ਬਈ, ਦੰਦ ਪੱਟ ਕੇ ਚੌਕ ਤੇ ਚੱਕਦੀ ਆ ਜੇ।
ਠੀਕ ਹੈ।
ਅਗਲਾ ਦੇਖ ਕੇ ਕਹਿੰਦਾ ਵੀ ਕਹਿੰਦਾ ਦੂਜੇ ਸੂਏ ਆ।
ਅੱਛਾ, ਦੁੱਧ ਕਿੰਨਾ ਹੈ ਇਹਦੇ ਥੱਲੇ?
ਦੁੱਧ 13 ਕਿਲੋ ਬਾਈ।
ਤੇ ਰੇਟ ਇਹਦਾ?
ਇਹਦਾ ਰੇਟ, ਇਹਦਾ ਵੀ ਲੈਣ ਦੇਣ 62,000 ਬਾਈ।
ਠੀਕ ਆ। ਲੈ ਵੀ ਮਿੱਤਰੋ, ਇਹਦਾ ਰੇਟ ਵੀ ਜਿਹੜਾ
ਇਹ ਜਮਾ ਗਰੀਬ ਘਰੋਂ ਰਮਨ, ਗਾਹਾਂ ਨੂੰ 1.25 ਲੱਖ ਦੀ ਵਹਿੜ ਹੈ ਜੇ ਰਾਜੀ, ਖਾਂਦੀ ਪੀਂਦੀ ਬਥੇਰਾ ਹੈ। ਇਹਦਾ ਚਿੱਚੜ ਚੁੱਚੜ ਬੜਾ ਕੁਛ ਇਹਦਾ ਸਾਹਮਣੇ ਹੈ ਲਿਆ ਕੇ, ਬਸ ਐਂ ਮੰਨ।
ਠੀਕ ਆ।
ਬੜਾ ਚੰਗਾ ਚੋਣ ਸੁਭਾਅ, ਠੰਡੀ, ਇਹਦੇ ਵੀ ਨਿਆਣਾ ਪਾਉਣਾ ਪਾ ਲੈ, ਇੰਨੀ ਲੋੜ ਨਹੀਂ।
ਕਿੰਨਾ ਕੁ ਦੁੱਧ ਪਾ ਦੂ ਇਹ?
ਦੁੱਧ ਬਾਈ 20 ਕਿਲੋ ਦੇਣਾ ਚਾਹੀਦਾ ਵੱਛੀ ਨੂੰ, ਜਿਵੇਂ ਆਹ ਚੱਲੀ ਇਹਦੇ ਉੱਤੇ, ਖਾਂਦੀ ਪੀਂਦੀ ਹੈ।
ਹੁਣ ਕਿੰਨਾ ਦੁੱਧ?
ਜਮਾ ਜਮਾ ਜੇਲ੍ਹ ਹੀ ਮੰਨ ਯਾਰ ਜਿੱਥੋਂ ਆਈ ਹੈ।
ਠੀਕ ਹੈ।
ਹੁਣ ਦੁੱਧ 13 ਕਿਲੋ 14 ਤਿਆਰ ਹੋਊਗਾ ਬਈ, ਹਾਂ।
ਲੈ ਵੀ ਆਹ ਦੇਖ ਲਓ, 62,000 ਦੀ।
ਬਾ 62,000 ਦੀ।
ਠੀਕ ਹੈ।
ਕੋਈ ਇੱਕ ਮਨ ਗੱਲ ਸੁਣ ਲੈ, ਜੇ ਕੋਈ ਗਾਹਾਂ ਨੂੰ ਆਪਣੇ ਨੇੜੇ ਪਿੰਡਾਂ ਜਾਂ ਦੂਰ ਦਾ ਜਾਂਦਾ, 80,000 ਦੇ ਆਪਾਂ ਮੋੜ ਵੀ ਲਵਾਂਗੇ। ਮਗਰ ਜੇ ਹੁਣ ਇੱਕ ਮਿੰਟ, ਜੇ ਕੋਈ ਜਾਂਦਾ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ, ਤੇਰੇ ਤੂੰ ਗਵਾਹ ਵੀਡੀਓ ਤੇ, ਠੀਕ ਹੈ ਗੱਲ, 10,000 ਦੀ ਵੱਛੀ ਛੱਡ ਜੇ, ਗਾਂ ਦਾ ਸੌਦਾ ਕਰ ਲੈ।
ਠੀਕ ਆ। ਫਿਰ ਤਾਂ
ਤੇ ਐਂ ਚੋ ਲੇ ਇਹਨੂੰ, ਵੱਛੀ ਦਾ ਕੋਈ ਕਰਦੀ ਨਹੀਂ, ਐਂ ਬਹਿ ਜੇ।
52,000 ਦੀ।
52 ਦੀ ਰਹਿ ਗਈ। 10,000 ਦੀ ਵੱਛੀ, ਕਹਿਣ ਦੀ ਗੱਲ ਨਹੀਂ, ਤੂੰ ਕੋਲੇ, ਤੂੰ ਵੀਡੀਓ ਤੇ ਮੈਂ ਬੋਲਦੇ ਆ, 10,000 ਦੀ ਵੱਛੀ ਛੱਡ ਜੇ ਤੇ ਇਹਨੇ ਕਹਿਣਾ ਕੁਛ ਨਹੀਂ, ਸੀਲ ਬਥੇਰੀ ਹੈ।
ਠੀਕ ਆ।
ਚਲੋ ਆ ਵੀ ਗੱਲ ਹੋ ਗਈ। ਤੇ ਜਿਹੜੀ ਤੇਰੀ ਆਹ ਗਾਂ ਆ ਗਈ 7ਵੇਂ ਨੰਬਰ ਤੇ?
ਇਹ ਬਾਈ 4-5 ਦਿਨ ਇਹਨੂੰ ਸੂਈ ਨੂੰ ਹੋ ਗਏ।
4-5 ਦਿਨ ਸੂਈ ਨੂੰ।
5 ਦਿਨ ਹੋ ਗਏ। ਹੁਣ ਦੁੱਧ ਇਸ ਟਾਈਮ ਇਹਦੇ ਥੱਲੇ 18 ਕਿਲੋ ਹੈ।
18 ਕਿਲੋ।
ਦੁੱਧ ਦੇ ਹੋਏ 26-27 ਕਿਲੋ। ਇਹਨੇ ਪਹਿਲਾਂ ਨੇ 25 ਕਿਲੋ ਦਿੱਤਾ ਹੋਇਆ।
ਅੱਛਾ, ਤੇ ਇਹਦੇ ਮਗਰ ਬੱਚਾ?
ਇਹਦੇ ਮਗਰ ਇਹ ਬੱਚਾ ਬਾਈ।
ਆਹ ਬੱਚਾ।
ਹਾਂਜੀ।
ਠੀਕ ਹੈ। ਤੇ ਇਹਦਾ ਰੇਟ ਕੀ ਕਰਤਾ ਫਿਰ?
ਰੇਟ ਬਾਈ ਰਮਨ ਇਹਦਾ ਵੀ 75,000 ਹੈ।
75?
75।
ਠੀਕ ਆ, ਲੈ ਚੱਲ।
ਹੁਣ 18 ਕਿਲੋ 9 ਕਿਲੋ ਟਾਈਮ ਦਾ ਚਵਾ ਦਿਆਂਗੇ।
ਠੀਕ ਹੈ। ਇਹ ਦੇਖ ਲੈ ਹੁਣ ਮਾੜਾ ਇਹ ਕਿਵੇਂ ਸਾਈਡ ਰੱਖਦੀ ਮਾੜੀ ਮੋਟੀ?
ਮਾੜੀ ਰੱਖਦੀ ਆ ਬਾਈ।
ਠੀਕ ਆ। ਲੈ ਵੀ
ਫੇਰ ਹੀ ਮੰਗਿਆ 75 ਬਾਈ, ਨਹੀਂ ਡੂਢ ਮੰਗਦੇ ਆਪਾਂ, ਸਿੱਧਾ ਦੱਸ ਦੇ ਪੰਜਾਬੀ ਚ ਹੀ।
ਹਾਂ, ਲੈ ਵੀ ਆ ਵੀ
ਇਹ ਹੈ ਜਮੰਦਰੂ ਹੀ ਇਹ ਹੈ, ਜਮੰਦਰੂ ਹੀ ਹਾਂ।
ਠੀਕ ਹੈ।
ਹੈ ਜਮੰਦਰੂ ਹੀ ਹੈ, ਪਹਿਲਾਂ ਤੋਂ ਪਹਿਲਾਂ ਸੂਈ ਦੀ ਆਈ ਹੈ ਇਹ।
ਠੀਕ ਹੈ ਗੱਲ।
ਤੇ ਥਣ ਦੀ ਕੋਈ ਪ੍ਰੋਬਲਮ ਨਹੀਂ, ਕੋਈ ਵੱਧ ਨਹੀਂ ਘੱਟ ਨਹੀਂ।
ਠੀਕ ਆ।
ਚਵਾਈ ਦੀ ਕੋਈ ਦਿੱਕਤ ਨਹੀਂ, ਕੁਛ ਨਹੀਂ।
ਚਲੋ ਇਹ ਨਹੀਂ, ਮੈਂ ਕਹਿੰਦਾ ਵੀ ਨਜ਼ਾਰੇ ਹੀ ਲਿਆ ਤਾਂ।
ਐ ਬਈ ਗੱਪ ਮਾਰਨ ਦਾ ਕੀ ਫਾਇਦਾ? ਨਹੀਂ, ਆਪਾਂ ਅਗਲਾ ਪਤਾ ਕੀ ਹੈ, ਇਹ ਭਲੂਣ ਆ ਬਈ, ਐ ਹੋਈ ਸੱਟ ਹੋਈ ਹੈਗੀ ਹੈ।
ਹਾਂ, ਹੈਗੀ ਆ।
ਸਿੱਧੀ ਗੱਲ ਆ, ਆਪਣਾ ਕੋਈ ਬੇਕੇ ਬਨੇ ਰਹਿੰਦਾ ਉਹ ਪਸ਼ੂ ਆ। ਸਿੱਧੀ ਗੱਲ ਆ ਬਈ, ਐਵੇਂ ਝੂਠ ਮਾਰਨ ਦਾ ਕੀ ਫਾਇਦਾ? ਆਪਾਂ ਕਹਿੰਦੇ ਕਿ ਭਾਲਾ ਯਾਰ ਨਹੀਂ ਜੀ, ਇਹ ਤਾਜੀ ਸੂਈ ਹੈ।
ਨਾਲੇ
ਮਗਰ ਵਾਲਾ ਫੋਨ ਕਰੀ ਜਾਵੇ ਭਾਈ ਇਹ ਸੈੱਟ ਨਹੀਂ ਹੋਈ ਹੈਗੀ ਆ ਭਾਈ, ਆ ਦੇਖ ਕੇ ਲਿਓ। ਪਰ ਜੇ ਨਾ ਸਾਈਡ ਹੁੰਦੀ ਫੇਰ ਮੈਂ ਵੇਚਦਾ 1.25 30 ਦੀ।
ਠੀਕ।
ਤੈਨੂੰ ਵੀ ਪਤਾ ਕਹੇ ਜੀ ਨਸਲ ਕਿਹੜੀ ਜਗ੍ਹਾ ਦੀ।
ਬਾਹਲੀ ਚੰਗੀ ਸੀ।
ਦੁੱਧ ਦੀ ਗਾਰੰਟੀ ਹੈ, ਦੁੱਧ 25 ਕਿਲੋ ਤਾਂ ਹੁਣ ਜਿਵੇਂ 4-5 ਦਿਨ ਸੂਈ, ਹੁਣ 18 ਕਿਲੋ 9 ਕਿਲੋ ਟਾਈਮ ਦਾ ਦੁੱਧ 27 28 ਕਿਲੋ ਦੁੱਧ, ਪਹਿਲਾਂ ਨੇ 25 ਦਿੱਤਾ ਹੋਇਆ ਬਾਈ, ਗਾਰੰਟੀ ਵਾਲਾ।
ਨੰਬਰ ਕਿਹੜਾ ਚੱਲਦਾ ਕਾਲੇ?
ਨੰਬਰ 94179 75178।
ਠੀਕ ਆ। ਲੋ ਵੀ ਮਿੱਤਰੋ, ਜਿਵੇਂ ਬਾਈ ਕਾਲੇ ਨੇ ਸਾਰੀ ਡਿਟੇਲ ਦਿੱਤੀ ਆ।
ਹਾਂ, ਠੰਡੀਆਂ ਗਾਵਾਂ ਸਾਰੀਆਂ, ਕੋਈ ਐ ਨਹੀਂ ਵੀ ਕੋਈ ਲੱਤ ਮਾਰ ਜੂ ਕੋਈ ਕਿਵੇਂ, ਸਾਫ ਆ ਜਮਾ। ਇਹ ਸਾਫ ਆ ਸਿਰ, ਇਹ ਮਾੜੀ ਮੋਟੀ ਹੈਗੀ ਆ ਬਾਦੀ ਤੇ ਨਹੀਂ ਐ ਫੱਟੇ ਫੀਤਾ ਧਰ ਲਈ, ਕੋਈ ਉੱਚ ਨਹੀਂ ਬਣੀ।
ਲੋ ਵੀ ਇਹ ਸੀ ਬਾਈ ਕਾਲੇ ਕੋਲੇ ਗਾਵਾਂ। ਆਪਦੀ ਭਾਈ ਇੱਥੇ ਦੋ ਡੰਗ ਤਸੱਲੀ ਕਰ ਲਿਓ ਚੋ ਕੇ। ਤੇ ਕਿਵੇਂ ਲੱਗਿਆ ਬਾਈ ਦਾ ਕੰਮ ਦੱਸਿਓ ਜਰੂਰ। ਧੰਨਵਾਦ।